ਤੇਰਾ ਹੋਆ ਨਹੀਂ ਪਾਰ ਉਤਾਰਾ, ਜੇ ਤੂੰ ਸੱਚੇ ਨਾਮ ਤੋਂ ਬਿਨਾਂ। ਗੁਰੂ ਪਿਆਰੀ ਸਾਰੀ ਸਾਧ ਸੰਗਤ ਆਓ, ਜਿਤਨੇ ਵੀ ਆਪਾਂ ਮਾਈ ਭਾਈ, ਬੱਚੇ, ਬਜ਼ੁਰਗ ਸਤਿਗੁਰਾਂ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਆਪਣੇ ਸਵਾਸਾਂ ਤੇ ਸਮੇਂ ਨੂੰ ਸਫਲਿਆ ਕਰ ਰਹੇ ਹਾਂ, ਵਡਭਾਗੇ ਹਾਂ ਭਾਈ। ਇਹ ਜਿਹੜਾ ਸਾਡਾ ਸਮਾਂ ਹੈ, ਇਹ ਸਫਲਾ ਹੈ। ਦੱਸਿਆ, ਉਮਰਾਂ ਉਹ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੀ ਵਿੱਚ ਗੁਜ਼ਰੇ ਪੈਂਦੀ ਮੁਜਰੇ।
ਵਾਹਿਗੁਰੂ ਵਾਹਿਗੁਰੂ।
ਨਹੀਂ ਤਾਂ ਲੇਖੇ ਵਿੱਚ ਹੋਰ ਕੁਛ ਨਹੀਂ, ਇਹ ਉਮਰ ਲੇਖੇ ਵਿੱਚ ਪੈਂਦੀ ਹੈ। ਨਹੀਂ ਤਾਂ ਸਾਨੂੰ ਹਾਸਲ ਕੀ ਹੈ ਇਸ ਵਿੱਚ? ਜਿਉਂ ਜਿਉਂ ਮਨ ਦੀ ਇਕਾਗਰਤਾ ਹੋਵੇਗੀ ਨਾ ਸਾਧ ਸੰਗਤ, ਤਿਉਂ ਤਿਉਂ ਇਹਨੂੰ ਆਨੰਦ, ਰਸ ਅਤੇ ਆਪਣੇ ਆਪੇ ਦੀ ਇਸ ਨੂੰ ਸੋਝੀ ਪੈਣ ਲੱਗ ਜਾਂਦੀ ਹੈ। ਸੇਵਾ, ਭਗਤੀ, ਗਿਆਨ, ਇਹ ਤਿੰਨੇ ਚੀਜ਼ਾਂ ਪ੍ਰਧਾਨ ਨੇ ਸਾਧ ਸੰਗਤ ਗੁਰੂ ਘਰ ਦੇ ਵਿੱਚ।
ਵਾਹਿਗੁਰੂ।
ਜਿਸ ਤਰ੍ਹਾਂ ਇੱਕ ਪੰਛੀ ਹੈ, ਉਹ ਦੋ ਖੰਭਾਂ ਦੇ ਨਾਲ ਉਡਾਰੀ ਮਾਰ ਸਕਦਾ ਹੈ।
ਵਾਹਿਗੁਰੂ।
ਜੇ ਕਿਤੇ ਕੁਦਰਤੀ ਪੰਛੀ ਦਾ ਇੱਕ ਖੰਭ ਕੱਟਿਆ ਜਾਵੇ ਤਾਂ ਉੱਡ ਨਹੀਂ ਸਕਦਾ ਉਹ।
ਵਾਹਿਗੁਰੂ।
ਇਸੇ ਤਰ੍ਹਾਂ ਗੁਰਸਿੱਖ ਦੇ ਵੀ ਦੋ ਖੰਭ ਨੇ, ਇੱਕ ਸੇਵਾ ਤੇ ਦੂਸਰਾ ਸਿਮਰਨ।
ਹਾਂਜੀ।
ਬਸ਼ਰਤੇ ਕਿ ਸਾਰੀ ਬਾਣੀ ਦੇ ਅੰਦਰ ਸਾਨੂੰ ਨਾਮ ਜਪਣ ਦੀ ਹਦਾਇਤ ਹੈ। ਨਾਮ ਤੋਂ ਬਿਨਾਂ ਸਾਡਾ ਪਾਰ ਉਤਾਰਾ ਹੋਣਾ ਨਹੀਂ ਸਾਧ ਸੰਗਤ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕੰਮ।
ਹਾਂਜੀ।
ਬਾਕੀ ਦੇ ਕੰਮ ਜਿਹੜੇ ਦੁਨਿਆਵੀ ਨੇ, ਉਹ ਤਾਂ ਸਫਲੇ ਨੇ ਜੇ ਅਸੀਂ ਸੇਵਾ ਕਰਦੇ ਹਾਂ, ਦਾਨ ਕਰਦੇ ਹਾਂ, ਨਾਮ ਜਪਦੇ ਹਾਂ, ਫਿਰ ਉਹ ਵੀ ਸਫਲੇ ਨੇ।
ਫਿਰ ਉਹ ਵੀ ਸਫਲ।
ਜੇ ਨਾਮ ਨਹੀਂ ਜਪਦੇ, ਸੇਵਾ ਨਹੀਂ ਕਰਦੇ, ਦਾਨ ਨਹੀਂ ਕਰਦੇ, ਤਾਂ ਉਹ ਸਾਧ ਸੰਗਤ ਜੀ ਜਿਹੜੇ ਕਰਮ ਨੇ ਉਹ ਨਿਸਫਲ ਦੱਸਿਆ ਮਹਾਰਾਜ ਨੇ।
ਵਾਹਿਗੁਰੂ।
ਉਹ ਸਫਲੇ ਹੀ ਤਾਂ ਨੇ ਜੇ ਅਸੀਂ ਗੁਰਮਤਿ ਨੂੰ ਧਾਰ ਕੇ ਗੁਰੂ ਵਾਲੇ ਬਣ ਕੇ ਨਾਲ ਦੀ ਨਾਲ ਜਨਮ ਗਵਾਇਆ, ਮਨ ਅੰਧੇ ਨੇ ਜਨਮ ਗਵਾਇਆ।
ਹਾਂਜੀ।
ਅੰਧੇ ਨੇ ਜਨਮ ਗਵਾਇਆ, ਮਨ ਅੰਧੇ ਨੇ ਜਨਮ ਗਵਾਇਆ, ਅੰਧੇ ਨੇ ਜਨਮ ਗਵਾਇਆ, ਮਨ ਅੰਧੇ ਨੇ ਜਨਮ ਗਵਾਇਆ।